ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਸਿੰਘੋ, ਚੜ੍ਹਦੀ ਕਲਾ ਪਿਆਰਿਓ, ਸ਼ੁਕਰ ਜੀ ਗੁਰੂ ਸਾਹਿਬ ਦਾ।
ਰਾਜ ਮਿਸਤਰੀ ਦਾ ਕੰਮ।
ਤੇ ਮੈਂ ਚਾਹੁੰਦਾ ਸੀ ਕਿ ਆਪਾਂ ਸ਼ਰਧਾਈ ਦਾ ਕੰਮ ਕਿਉਂ ਨਾ ਸ਼ੁਰੂ ਕਰ ਦਈਏ।
ਹਾਂਜੀ, ਹਾਂਜੀ।
ਇਸ ਰੋਡ ਦੇ ਉੱਤੇ ਕੋਈ ਨਹੀਂ ਹੈਗਾ ਪਿਆਰਿਓ, ਕੋਈ ਨਹੀਂ ਹੈਗਾ। ਤੇ ਜੇ ਆਪਾਂ ਕਰ ਸਕਦੇ ਹਾਂ, ਨਿਰਵੈਰ ਸਿੰਘ ਨੂੰ ਆਪਾਂ ਕਹਿ ਕੇ ਤੇ ਆਪਾਂ ਤੁਹਾਨੂੰ ਸ਼ਰਧਾਈ ਦਾ ਕਰਵਾ ਸਕਦੇ ਹਾਂ, ਭਾਈ ਸਾਹਿਬ ਨੂੰ ਕਹਿ ਕੇ। ਅਸੀਂ ਚਾਹੁੰਦੇ ਹਾਂ ਕਿ ਨੀਲੇ ਬਾਣਿਆਂ ਵਾਲੇ ਖੜ੍ਹੇ ਹੋਣ।
ਹਾਂਜੀ, ਹਾਂਜੀ।
ਤੁਹਾਡੇ ਹੁੰਦਿਆਂ ਕੋਈ ਸਾਡੀ ਧੀ ਭੈਣ ਨੂੰ ਵੀ ਦੇਖ ਹੀ ਵੀ ਜਾਵੇ, ਹੋ ਹੀ ਨਹੀਂ ਸਕਦਾ। ਹਾਂਜੀ, ਸਾਡੇ ਪਿੰਡਾਂ ਦੇ ਮੋੜ ਦੇ ਉੱਤੇ ਤੁਹਾਡੇ ਵਰਗੇ ਖੜ੍ਹੇ ਹੋਣ।
ਅਸੀਂ ਤਾਂ ਆਪ ਵੇਖੀਦਾ ਹੈ ਕਿ ਜਿਹੜਾ ਕੋਈ ਧੀ ਭੈਣ ਦੇ ਵੱਲ ਅੱਖ ਚੁੱਕਦਾ ਹੈ।
ਹਾਂ, ਤੇ ਬਾਬਾ ਜੀ, ਜੇ ਤੁਸੀਂ ਕਰ ਸਕਦੇ ਹੋ ਤੇ ਮੈਂ ਭਾਈ ਸਾਹਿਬ ਨੂੰ ਕਿਹਾ ਕਿ ਨਿਰਵੈਰ ਸਿੰਘ ਨੂੰ ਤੁਹਾਨੂੰ ਰੇਹੜੀ, ਸਲੋਤਰ, ਹਾਂਜੀ, ਤੇ ਸਮੱਗਰੀ,
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਉਹ ਵੀ ਦਵਾ ਦਾਂਗਾ।
ਕੋਈ ਗੱਲ ਨਹੀਂ।
ਬਸ ਆਪ ਜੀ ਦੇ ਫਰਲੇ ਤੇ ਮਾਣ ਹੋਵੇ ਸਿੱਖਾਂ ਨੂੰ, ਕਿ ਪਤਾ ਤੇ ਹੋਵੇ ਕਿ ਫਰਲੇ ਐਵੇਂ ਨਹੀਂ ਮਿਲਦੇ।
ਸਹੀ ਗੱਲ ਜੀ।
ਇਹ ਫਰਲਾ ਐਵੇਂ ਨਹੀਂ ਮਿਲਦਾ।
ਐਵੇਂ ਨਹੀਂ ਮਿਲਦੇ।
ਘਾਲਣਾ ਘਾਲਣੀ ਪੈਂਦੀ ਆ।
ਤੇ ਪਤਾ ਤੇ ਹੋਵੇ ਨਾ ਸਿੱਖਾਂ ਨੂੰ, ਤੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ। ਤੇ ਬਾਬਾ ਜੀ, ਇੱਕ ਚੀਜ਼ ਉਹਨਾਂ ਨੇ ਕਹੀ ਸੀ, ਭਾਜੀ ਉਹਨਾਂ ਨੇ ਕੁਛ ਮਾਇਆ ਤੁਹਾਡੇ ਵਾਸਤੇ ਭੇਜੀ ਆ। ਤੇ ਮੈਨੂੰ ਨਹੀਂ ਪਤਾ ਉਹ ਕਾਹਤੋਂ ਭੇਜੀ ਆ। ਉਹ ਕਹਿੰਦੇ ਸੀ ਇੱਕ ਤਾਂ ਬਾਬਾ ਜੀ ਨੂੰ ਬੇਨਤੀ ਕਰਨੀ ਕਿ ਆਪਾਂ ਮਤਲਬ ਇੱਕ ਤਾਂ ਸ਼ਰਧਾਈ ਦਾ ਪਹਿਰਾ ਲਾ ਦਈਏ, ਉਹਦੇ ਚ ਆਪਾਂ ਨਾਲ ਖੜ੍ਹਦੇ ਆਂ।
ਹਾਂਜੀ, ਹਾਂਜੀ।
ਦੂਜਾ ਸਿੰਘੋ, ਇਹ ਸਿੰਘੋ ਕੁਛ ਮਾਇਆ ਵਾ ਜੀ, ਉਹਨਾਂ ਨੇ ਤੁਹਾਡੇ ਵਾਸਤੇ ਭੇਜੀ ਆ ਜੀ, ਠੀਕ ਆ ਜੀ।
ਅਸੀਂ ਤਾਂ ਆਹਨੇ ਆਂ ਵੀ ਆਹ ਜਿਹੜੀਆਂ ਫੌਜਾਂ ਨਾ,
ਹਾਂ,
ਜੋ ਤੁਰੀਆਂ ਫਿਰ
ਅਸੀਂ ਚਾਹੁੰਦੇ ਹਾਂ ਜੀ ਨੀਲੇ ਬਾਣਿਆਂ ਦਾ ਪਤਾ ਲੱਗੇ, ਸਾਡਾ ਸਕੂਲ ਖੁੱਲ੍ਹੇ, ਲੋਕਾਂ ਨੂੰ ਪਤਾ ਲੱਗੇ ਕਿ ਫਰਲੇ ਦਾ ਮਤਲਬ ਕੀ ਆ, ਫਰਲੇ ਦੀ ਕਿੰਨੀ ਕੁ ਅਹਿਮੀਅਤ ਹੈਗੀ ਹੈ।
ਲੋਕਾਂ ਨੂੰ ਚੀਜ਼ਾਂ ਦਾ ਹੀ ਅਹਿਮੀਅਤ ਦਾ ਪਤਾ ਹੀ ਨਹੀਂ ਹੈ।
ਠੀਕ ਹੈ ਜੀ। ਨਹੀਂ, ਕਰਾਵਾਂਗੇ ਸਿੰਘੋ।
ਕੀ ਹੁੰਦਾ ਹੈ?
ਜਦੋਂ ਤੱਕ ਨਿਰਵੈਰ ਸਿੰਘ, ਜੇ ਮਹਾਰਾਜ ਨੇ ਚੜ੍ਹਦੀ ਕਲਾ ਬਖਸ਼ੀ ਨਾ ਉਹਨੂੰ, ਨਿਰਵੈਰ ਸਿੰਘ ਨੂੰ, ਤੁਸੀਂ ਸਾਲ ਕੁ ਖੜ੍ਹ ਜਾਓ, ਸਾਲ ਡੇਢ ਸਾਲ ਦੇ ਵਿੱਚ ਸਕੂਲ ਵੀ ਖੁੱਲ੍ਹਣਗੇ ਤੇ ਨੀਲੇ ਬਾਣੇ ਵੀ ਪਾਏ ਜਾਣਗੇ, ਹੌਲੀ ਹੌਲੀ ਸਭ ਕੁਝ ਹੋਊਗਾ।
ਚਾਹੀਦਾ ਹੈ।
ਇਹ ਹੌਲੀ ਹੌਲੀ ਹੋਊਗਾ। ਹਾਂ।
ਸਾਨੂੰ, ਸਾਡੇ ਨਾਲ ਵੀ ਸਿੰਘ, ਹਾਂ। ਚਲੋ ਸਾਡੇ ਨਾਲ ਹੀ ਜੁੜਦਾ, ਸਾਨੂੰ ਆਪਣੇ ਨਾਲ ਜੋੜ।
ਮੈਂ ਕਹਿੰਦਾ ਜੀ, ਉਹ ਬੰਦਾ ਹੀ ਇਸ ਤਰ੍ਹਾਂ ਦਾ ਜਿਹੜਾ ਗਰਾਊਂਡ ਟੂ ਅਰਥ ਹੈ, ਆਊਗਾ, ਕਰੂਗਾ ਤੇ ਹਾਂ, ਬਸ ਤੁਸੀਂ ਟੈਨਸ਼ਨ ਲਓ, ਤੁਸੀਂ ਨਾ 2 ਦਿਨ ਦੇ ਦਿਓ ਸਿੰਘੋ, ਹੁਣ ਸੋਮਵਾਰ ਤੁਹਾਨੂੰ ਰੇਹੜੀ ਮਿਲ ਜੇਗੀ, ਸਲੋਤਰ ਵੀ ਮਿਲ ਜੂਗਾ ਤੇ ਨਾਲ ਸਮੱਗਰੀ ਤੁਹਾਨੂੰ ਪਾ ਕੇ ਦੇਣਗੇ। ਬਸ ਆਪ ਜੀ ਨੇ ਸ਼ੁਰੂ ਕਰ ਦੇਣਾ ਜੀ। ਆਪ ਜੀ ਆਪਣਾ ਸ਼ਰਧਾਈ ਦਾ ਕੰਮ ਲਾ ਦਿਓ, ਸਮਾਨ ਤੁਹਾਨੂੰ ਆਪਾਂ ਦੇ ਦਿੰਦੇ ਆਂ, ਆਪਾਂ ਕਹਿੰਦੇ ਕਿ ਚੜ੍ਹਦੀ ਕਲਾ ਵਾਲਾ ਪਹਿਰਾ ਹੋ ਜੇ ਉੱਥੇ। ਠੀਕ ਆ ਜੀ।
ਅਸੀਂ ਤੁਹਾਨੂੰ ਉਡੀਕਿਆ ਕਰਾਂਗੇ ਕਦੋਂ ਹੁਣ।
ਨਹੀਂ ਨਹੀਂ ਪਿਆਰਿਓ, <laughs> ਜ਼ਰੂਰ ਜ਼ਰੂਰ। ਚਲੋ ਠੀਕ ਹੈ ਸਿੰਘੋ, ਦਿਓ ਇਜਾਜ਼ਤ ਜੀ।
ਉਡੀਕਿਆ ਕਰਾਂਗੇ ਕਦੋਂ ਸਾਡੇ ਸਿੰਘ ਪਿਆਰੇ ਆਉਣ ਤੇ।
ਨਹੀਂ ਨਹੀਂ ਪਿਆਰਿਓ, ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਅਸੀਸ ਬਖਸ਼ਿਓ ਜੀ, ਠੀਕ ਹੈ ਜੀ। ਨਹੀਂ, ਬਸ ਆਪ ਜੀ ਕੋਲ ਸੇਵਾ ਲਵਾਂਗੇ ਉਦਣ ਜਦੋਂ ਆਪ ਜੀ ਨੂੰ ਸਮਾਨ ਦੇਵਾਂਗੇ, ਫਿਰ ਛਕ ਕੇ ਜਾਵਾਂਗੇ ਜੀ ਤੁਹਾਡੇ ਕੋਲ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ, ਇਹ ਜਹਾਜ਼ ਹੀ ਆ ਆਪ ਜੀ ਵਾਸਤੇ, ਤੇ ਆਪ ਜੀ ਨੂੰ ਬੇਨਤੀ ਆ ਕਿ ਹੁਣ ਆਪ ਜੀ ਇਹਦਾ ਲਾਹਾ ਲੈ ਕੇ ਤੇ ਕਿਰਤ ਰੁਜ਼ਗਾਰ ਸ਼ੁਰੂ ਕਰਿਓ। ਇਹ ਕੌਣ ਬੇਟਾ?
ਹਾਂਜੀ, ਹਾਂਜੀ।
ਅੱਛਾ, ਤੇ ਚੰਗੀ ਸਿੰਘ ਆਪਣਾ ਹੈ। ਤੇ ਆਪ ਜੀ ਹੁਣ ਕਿਰਤ ਕਰਿਓ ਤੇ ਪਹਿਰੇ ਲਾਓ। ਤੇ ਆਪਣੇ ਕੋਲ ਹੈਗਾ ਸਲੋਤਰ, ਹੈਗਾ ਆਪਣੇ ਕੋਲ, ਹਨਾ?
ਸਲੋਤਰ ਹੈਗਾ।
ਸਲੋਤਰ ਹੈਗਾ। ਤੇ ਆਹ ਫੜੋ ਥੋੜ੍ਹੀ ਮਾਇਆ ਜੀ, ਇਹਦੇ ਨਾਲ ਤੁਸੀਂ ਆਪਣਾ ਸ਼ੁਰੂਆਤ ਕਰਿਓ ਸਿੰਘੋ, ਠੀਕ ਹੈ ਜੀ। ਆਪਾਂ ਚਾਹੁੰਦੇ ਹਾਂ ਕਿ ਨੀਲੇ ਬਾਣਿਆਂ ਵਾਲੇ ਸਾਡੇ ਜਿਹੜੇ ਭਰਾ ਨੇ, ਇਹ ਆਪਣੀ ਕਿਰਤ ਕਰਨ ਤੇ ਹਨਾ, ਰੁਜ਼ਗਾਰ ਕਰਨ ਤੇ ਹਰੇਕ ਪਿੰਡ ਦੇ ਬਾਹਰ ਤੁਹਾਡੇ ਵਰਗੇ ਨੀਲੇ ਬਾਣਿਆਂ ਵਾਲੇ ਖੜ੍ਹੇ ਹੋਣ ਤੇ ਸਾਡੀਆਂ ਮਾਵਾਂ, ਧੀਆਂ, ਭੈਣਾਂ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਕਿ ਆਉਣ ਵਾਲਾ ਸਮਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਗੇ ਸਿੰਘ ਹਰੇਕ ਪਿੰਡ ਦੇ ਬਾਹਰ ਹੋਣ ਤੇ ਅਸੀਂ ਵੀ ਆਪਣੇ ਆਪ ਨੂੰ ਸੇਫ ਫੀਲ ਕਰੀਏ, ਹਨਾ।
ਹਾਂਜੀ, ਹਾਂਜੀ। ਠੀਕ।
ਤੇ ਆਪ ਜੀ ਇਹਦੇ ਤੇ ਹੁਣ ਰੁਜ਼ਗਾਰ ਸ਼ੁਰੂ ਕਰਿਓ ਜੀ।
ਠੀਕ ਹੈ।
ਤੇ ਪਹਿਰੇ ਲਾਓ ਸ਼ਰਧਾਈਆਂ ਦੇ, ਕਿਉਂਕਿ ਗਰਮੀ ਬੜੀ ਵੱਧ ਗਈ ਆ ਤੇ ਮਾੜਾ ਪੀਣ।
ਤਾਰਾਂ ਵਾਲੇ ਪੁਲ ਤੇ ਲਾਵਾਂਗੇ।
ਜਿੱਥੇ ਵੀ ਤੁਹਾਨੂੰ ਲੱਗਦਾ ਜੀ, ਜੇ ਤਾਰਾਂ ਵਾਲੇ ਪੁਲ ਦੇ ਅੱਗੇ ਲਾਓਗੇ ਤਾਂ ਆਪਾਂ ਤੁਹਾਨੂੰ ਰੋਜ਼ ਹੀ ਦਰਸ਼ਨ ਦੇਵਾਂਗੇ ਉੱਥੇ ਲੰਘਦੇ ਫਿਰਦੇ, ਨਾਲੇ ਤੁਹਾਡੇ ਦਰਸ਼ਨ ਕਰਾਂਗੇ। ਅੱਛਾ।
ਉੱਥੇ ਹੀ।
ਠੀਕ ਹੈ, ਗੁਰੂ ਸਾਹਿਬ ਕਿਰਪਾ ਕਰਨ ਤੇ ਆਪ ਜੀ ਨੂੰ ਫਿਰ ਜਲਦੀ ਮਿਲਾਂਗੇ ਉੱਥੇ ਵੀ ਪਹਿਰੇ ਜਦੋਂ ਤੁਸੀਂ ਲਾਓਗੇ, ਠੀਕ ਹੈ ਜੀ। ਤੇ ਬਾਕੀ ਦੇਣ ਵਾਲਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਹੀ ਹੈ ਜੀ। ਇਹ ਅਰਦਾਸ ਬੇਨਤੀ ਗੁਰੂ ਸਾਹਿਬ ਨੂੰ ਕਰਦੇ ਰਹੋ ਕਿ ਨਿਰਵੈਰ ਸਿੰਘ ਐਵੇਂ ਚੱਲਦਾ ਰਵੇ ਤੇ ਨੀਲਾ ਹੀ ਨੀਲਾ ਹੋ ਜਾਏ ਸਾਰੇ ਪਾਸੇ। ਉਹ ਦੱਸਦੇ ਨਹੀਂ ਹੁੰਦੇ, ਸਪਾ ਨਾ ਕਹੀਂ ਦੱਸਦੇ ਨਹੀਂ ਹੁੰਦੇ, ਚੰਗਾ ਨਹੀਂ ਲੱਗਦਾ ਸਾਨੂੰ। ਹਾਂ।
ਮੈਂ ਵੀ ਆਪ ਭਜਨ ਕਰਦਾ ਕਿਸੇ ਨਾਲ।
ਨਹੀਂ, ਵਧੀਆ ਚੀਜ਼ ਹੈ ਨਾ।
ਆਪਾਂ ਨੂੰ
ਤੇ ਹਾਂ, ਅਸੀਂ ਬਸ ਜਿਹੜੇ ਕਾਰਜ ਤੇ ਲੱਗੇ ਨਾ ਸਿੰਘੋ, ਸਾਡਾ ਕਾਰਜ ਹੀ ਇਸ ਤਰ੍ਹਾਂ ਦਾ। ਹਾਂ।
ਬਹੁਤ ਵਧੀਆ ਏ ਕਿ ਗੁਪਤੀ ਇਨਸਾਨ ਹੋਵੇ।
ਅਸੀਂ ਜਾਣਾ ਹੀ ਸਾਹਮਣੇ ਆਂਦੇ ਨਹੀਂ ਸਿੰਘੋ।
ਵੀ ਨਾ ਹੀ ਦੱਸਿਆ ਜਾਵੇ ਵੀ ਆਹ ਹੋ ਗਿਆ।
ਨਹੀਂ, ਗੁਰੂ ਰਾਮਦਾਸ ਹੀ ਹੈ ਜੀ, ਸਾਰੀ ਜਗ੍ਹਾ ਗੁਰੂ ਰਾਮਦਾਸ ਹੀ ਆ। ਬਸ ਤੁਸੀਂ ਆਹ ਕੰਮ ਕਰਿਓ ਤੇ ਅਸੀਂ ਤਾਂ ਆਉਣ ਵਾਲੇ ਸਮੇਂ ਤੱਕ ਕਰਾਂਗੇ ਜੀ, ਜਿੰਨਾ ਕੁ ਕਰ ਸਕਦੇ ਹੋਈਏ ਤੇ ਖੋਲਾਂਗੇ ਜਿਹਨੂੰ ਜਿਵੇਂ ਜਿਵੇਂ ਸਾਡੇ ਕੋਲ ਮਹਾਰਾਜ ਮਾਇਆ ਦਾ ਵੀ ਲੰਗਰ ਲਾਣਗੇ ਤਾਂ ਲਾਵਾਂਗੇ। ਸ਼ੁਰੂ ਕਰੋ, ਸ਼ੁਰੂ ਕਰਕੇ ਮੈਨੂੰ ਕਰਿਓ ਕਾਲ।
ਮੈਂ ਤੁਹਾਨੂੰ ਕਾਲ
ਸਿੰਘੋ। ਕਰਾਂਗਾ। ਹਾਂ, ਤੇ ਆਪਾਂ ਆ ਗਏ।
ਪਰਸਨਲ ਨੰਬਰ ਤੋਂ ਕਰੂੰਗਾ।
ਠੀਕ ਹੈ ਸਿੰਘੋ, ਠੀਕ ਹੈ, ਕੋਈ ਨਹੀਂ।
ਚਾਲੂ ਕਰਾ ਲੈਣਾ।
ਠੀਕ ਹੈ ਜੀ।
ਪਰਸਨਲ ਨੰਬਰ ਹੋਊਗਾ।
ਠੀਕ ਹੈ ਪਿਆਰਿਓ, ਕੋਈ ਨਹੀਂ। ਡਿਊਟੀ ਲਾਈ ਹੈ, ਹੁਣ ਕਿਤੇ ਹੋਰ ਜਾਣਾ ਜੇ। ਚਲੋ ਠੀਕ ਹੈ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।